ਕਹਿੰਦੀ ਮੇਰੇ ਨਾਲ ਇੱਕ ਘਟਨਾ ਜਿਹੀ ਹੋਈ ਹੈ, ਮੈਂ ਠੀਕ ਨਹੀਂ। ਮੈਂ ਉਹਨੂੰ ਕਿਹਾ ਬੇਟੇ ਦੱਸ। ਕਹਿੰਦੀ ਜਦੋਂ ਮੈਂ ਮੱਥਾ ਟੇਕਣ ਲੱਗੀ, ਨਾਲ ਹੀ ਇੱਕ ਬਜ਼ੁਰਗ ਮੱਥਾ ਟੇਕ ਕੇ ਉੱਠਿਆ। ਤੁਹਾਨੂੰ ਪਤਾ ਜਦੋਂ ਅੰਦਰ ਮੱਥਾ ਟੇਕੀ ਉੱਥੇ ਰਸ਼ ਬਹੁਤ ਹੁੰਦਾ, ਮਸਾਂ ਇੰਨੀ ਕੁ ਜਗ੍ਹਾ ਮੱਥਾ ਟੇਕਣ ਨੂੰ ਮਿਲਦੀ। ਕਹਿੰਦੀ ਜਦੋਂ ਮੈਂ ਨਮਸਕਾਰ ਕਰਨ ਲੱਗਿਆ, ਝੁਕੀ ਮੱਥਾ ਟੇਕਣ ਲੱਗੀ, ਨਾਲ ਹੀ ਇੱਕ ਬਜ਼ੁਰਗ ਜਿਹਾ ਮੱਥਾ ਟੇਕ ਕੇ ਉੱਠਿਆ, ਬੜੀ ਜ਼ੋਰ ਨਾਲ ਉਹਦੀ ਕੂਹਣੀ ਕਹਿੰਦੀ ਮੇਰੀ ਬੱਖੀ ਵਿੱਚ ਵੱਜੀ, ਪੇਟ 'ਚ। ਮੇਰੇ ਇੱਕ ਸੱਜਣ ਨੇ ਲੁਧਿਆਣੇ ਤੋਂ, ਉਹਨਾਂ ਦੀ ਬੱਚੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਆਹੀ ਹੈ। ਉਹ ਬੱਚੀ ਨੂੰ ਵਿਆਹਿਆ ਥੋੜ੍ਹੀ ਜਿਹੀ ਦੇਰ ਹੋ ਗਈ, ਸਾਲ ਦੋ ਸਾਲਾ ਟਾਈਮ ਲੰਘ ਗਿਆ, ਤੇ ਉਹ ਮੈਨੂੰ ਕਹਿੰਦੇ ਭਾਈ ਸਾਹਿਬ ਜੀ ਉਹ ਬੱਚੀ ਦੇ ਘਰ ਆਪਾਂ ਜਾਣਾ, ਅਰਦਾਸ ਕਰਨੀ। ਮੈਂ ਕਿਹਾ ਕਿਉਂ? ਕਹਿੰਦੇ ਉਹਨਾਂ ਦੇ ਬੱਚਾ ਬੱਚੀ ਨਹੀਂ ਕੋਈ ਹੋ ਰਿਹਾ। ਮੈਂ ਉਹਨਾਂ ਨੂੰ ਕਿਹਾ ਵੀ ਉਹ ਬੱਚੀ ਨੂੰ ਅਰਦਾਸ ਕਰਾਉਣ ਦੀ ਲੋੜ ਨਹੀਂ ਹੈ। ਕਹਿੰਦੇ ਕਿਉਂ ਭਾਈ ਸਾਹਿਬ ਜੀ? ਮੈਨੂੰ ਕਿਹਾ ਉਸ ਬੱਚੀ ਨੂੰ ਅਰਦਾਸ ਕਰਾਉਣ ਦੀ ਕਿਸੇ ਕੋਲੋਂ ਲੋੜ ਨਹੀਂ ਹੈ। ਕਹਿੰਦੇ ਕਿਉਂ? ਮੈਂ ਉਹਨਾਂ ਨੂੰ ਕਿਹਾ ਤੁਹਾਨੂੰ ਪਤਾ ਹੈ ਉਹ ਬੱਚੀ ਕਿੱਥੇ ਵਿਆਹੀ ਹੈ? ਕਹਿੰਦੇ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਮੈਂ ਕਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਕੋਈ ਆਮ ਨਗਰ, ਪਿੰਡ, ਸ਼ਹਿਰ ਨਹੀਂ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਕੋਈ ਆਮ ਸ਼ਹਿਰ, ਪਿੰਡ, ਨਗਰ ਨਹੀਂ ਹੈ। ਦੇਖੋ ਜਿਹੜਾ ਵਿਸ਼ਵਾਸ ਕਰੇਗਾ ਉਹਨੂੰ ਉੱਥੇ ਸਭ ਕੁਝ ਮਿਲਣਾ, ਜੇ ਨਹੀਂ ਤਾਂ ਫਿਰ ਤਾਂ ਆਮ ਹੀ ਹੈ ਸਭ। ਉਹ ਧਰਤੀ ਉਹ ਹੈ ਜਿਹਨੂੰ ਮੇਰੇ ਪਾਤਸ਼ਾਹ ਨੇ ਲਿਖ ਕੇ ਦਿੱਤਾ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਉਹ ਕੋਈ ਆਮ ਧਰਤੀ, ਪਿੰਡ, ਸ਼ਹਿਰ, ਨਗਰ ਨਹੀਂ ਹੈ। ਅੰਮ੍ਰਿਤਸਰ ਸਾਹਿਬ ਉਹ ਸ਼ਹਿਰ ਹੈ ਜਿੱਥੇ ਸਾਧ ਸੰਗਤ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਗੁਰਦੁਆਰਾ ਨਹੀਂ ਹੈ, ਕੋਈ ਗੁਰਦੁਆਰਾ ਨਹੀਂ ਹੈ ਉਹ। ਉੱਤੇ ਵਿਸ਼ਵਾਸ ਰੱਖਿਓ, ਉਹ ਉਹ ਘਰ ਹੈ ਜਿਹਨੂੰ ਆਪ ਰੱਬ ਨੇ ਬਣਾਇਆ ਹੈ। ਉਹ ਘਰ ਹੈ ਜਿੱਥੇ ਆਪ ਰੱਬ ਰਹਿੰਦਾ ਹੈ। ਮੈਂ ਉਹਨਾਂ ਨੂੰ ਕਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਆਮ ਨਗਰ, ਸ਼ਹਿਰ, ਪਿੰਡ ਨਹੀਂ ਹੈ, ਉਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਹੈ, ਗੁਰੂ ਰਾਮਦਾਸ ਸਾਹਿਬ ਦਾ ਵਸਾਇਆ ਨਗਰ ਹੈ। ਉਹ ਬੱਚੀ ਨੂੰ ਕਹੋ ਅਰਦਾਸ ਕਰਾਉਣ ਦੀ ਲੋੜ ਨਹੀਂ, ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਝੋਲੀ ਅੱਡ ਕੇ ਕਵੇ, ਪਿਤਾ ਜੀ ਮੈਂ ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਪਿੰਡ, ਤੁਹਾਡੀ ਨਗਰੀ 'ਚ ਵਿਆਹੀ ਆਈ ਹਾਂ, ਤੁਹਾਡੇ ਦਰ ਤੋਂ ਦੁਨੀਆ ਦੇ ਹਰ ਕੋਨੇ ਤੋਂ ਆ ਕੇ ਲੋਕ ਦਾਤਾਂ ਲੈ ਕੇ ਜਾਂਦੇ ਨੇ, ਮੈਂ ਤੁਹਾਡੇ ਸ਼ਹਿਰ 'ਚ ਵਿਆਹੀ, ਮੇਰੇ ਵਾਸਤੇ ਕਿਉਂ ਨਹੀਂ?
ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਆ ਕੇ Guru Ramdas ਜੀ ਤੁਹਾਡੇ ਚਰਨਾਂ 'ਚੋਂ ਦਾਤਾਂ ਲੈ ਕੇ ਜਾਂਦੇ। ਮੈਂ ਤਾਂ ਤੁਹਾਡੇ ਸ਼ਹਿਰ 'ਚ ਵਿਆਹੀ ਹਾਂ, ਮੈਂ ਤਾਂ ਤੁਹਾਡੀ ਨਗਰੀ 'ਚ ਵਿਆਹੀ ਹਾਂ, ਮੇਰੇ ਵਾਸਤੇ ਕਿਉਂ ਨਹੀਂ? ਉਹਨੂੰ ਕਹੋ ਜਾ ਕੇ ਆਪ ਮੰਗੇ, ਉਹਨੂੰ ਕਿਸੇ ਕੋਲੋਂ ਅਰਦਾਸ ਦੀ ਲੋੜ ਨਹੀਂ ਹੈ। ਉਹ ਗੱਲ ਮੰਨ ਲਈ। ਬੱਚੀ ਨੂੰ ਕਿਹਾ ਤੂੰ ਆਪ ਜਾ। ਦੋਏ ਜਣੇ ਚਲੇ ਗਏ। ਉਹਦੇ ਘਰ ਵਾਲਾ ਲੜਕਾ ਵੀ ਤੇ ਲੜਕੀ ਦੋਵੇਂ ਜਣੇ ਚਲੇ ਗਏ। ਸਵੇਰੇ ਅੰਮ੍ਰਿਤ ਵੇਲੇ ਮੱਥਾ ਟੇਕਣ ਗਏ। ਮੈਂ ਉਹਨਾਂ ਨੂੰ ਕਿਹਾ ਜਦੋਂ ਉਹ ਆਪ ਅਰਦਾਸ ਕਰਕੇ ਆਉਣ ਮੈਨੂੰ ਜ਼ਰੂਰ ਦੱਸਿਓ ਵਜਾਏ। ਉਹਦਾ ਕਾਰਨ ਇਹ ਹੁੰਦਾ ਵੀ ਲੋਕ ਸੁਚੇਤ ਹੋ ਜਾਣ, ਥੋੜ੍ਹੇ ਜਾਣ ਜ਼ਰੂਰ, ਅਵੇਸਲੇ ਨਾ ਹੋ ਜਾਣ। ਉਹ ਚਲੇ ਗਏ ਤੇ ਸਾਧ ਸੰਗਤ ਮੱਥਾ ਟੇਕ ਕੇ ਕੜਾਹ ਪ੍ਰਸ਼ਾਦੀ ਦੇ ਕਰਾਏ, ਜਿਵੇਂ ਕਿਹਾ ਸੀ ਉਹ ਮੰਗ ਕੇ ਆ ਗਏ। ਤੇ ਦੁਪਹਿਰੇ ਜੇ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਭਾਈ ਸਾਹਿਬ ਜੀ ਲੜਕੀ ਗਈ ਸੀ, ਮਾੜੀ ਜਿਹੀ ਉਹਦੇ ਨਾਲ ਗੱਲ ਕਰੋ, ਠੀਕ ਨਹੀਂ ਹੈ। ਮੈਂ ਕਿਹਾ ਦੱਸੋ। ਉਹ ਬੱਚੀ ਨਾਲ ਗੱਲ ਕੀਤੀ, ਮੈਂ ਉਹਨੂੰ ਕਿਹਾ ਬੇਟੇ ਕੀ ਗੱਲ? ਕਹਿੰਦੀ ਮੈਂ ਸਵੇਰੇ ਅੰਮ੍ਰਿਤ ਵੇਲੇ ਗਈ ਸੀ, ਕੜਾਹ ਪ੍ਰਸ਼ਾਦੀ ਅਸੀਂ ਦੇਗ ਕਰਾਈ, ਦੋਵਾਂ ਜੀਆਂ ਨੇ ਅਰਦਾਸ ਕੀਤੀ, ਤੇ ਜਦੋਂ ਮੈਂ ਬਾਬਾ ਜੀ ਮੱਥਾ ਟੇਕਣ ਲੱਗੀ ਨਾ, ਕਹਿੰਦੀ ਮੇਰੇ ਨਾਲ ਇੱਕ ਘਟਨਾ ਜਿਹੀ ਹੋਈ ਹੈ, ਮੈਂ ਠੀਕ ਨਹੀਂ। ਮੈਂ ਉਹਨੂੰ ਕਿਹਾ ਬੇਟੇ ਦੱਸ। ਕਹਿੰਦੀ ਜਦੋਂ ਮੈਂ ਮੱਥਾ ਟੇਕਣ ਲੱਗੀ, ਨਾਲ ਹੀ ਇੱਕ ਬਜ਼ੁਰਗ ਮੱਥਾ ਟੇਕ ਕੇ ਉੱਠਿਆ। ਤੁਹਾਨੂੰ ਪਤਾ ਜਦੋਂ ਅੰਦਰ ਮੱਥਾ ਟੇਕੇ ਉੱਥੇ ਰਸ਼ ਬਹੁਤ ਹੁੰਦਾ, ਮਸਾਂ ਇੰਨੀ ਕੁ ਜਗ੍ਹਾ ਮੱਥਾ ਟੇਕਣ ਨੂੰ ਮਿਲਦੀ। ਕਹਿੰਦੀ ਜਦੋਂ ਮੈਂ ਨਮਸਕਾਰ ਕਰਨ ਲੱਗਿਆ, ਝੁਕੀ ਮੱਥਾ ਟੇਕਣ ਲੱਗੀ, ਨਾਲੇ ਇੱਕ ਬਜ਼ੁਰਗ ਜਿਹਾ ਮੱਥਾ ਟੇਕ ਕੇ ਉੱਠਿਆ, ਬੜੀ ਜ਼ੋਰ ਨਾਲ ਉਹਦੀ ਕੂਹਣੀ ਕਹਿੰਦੀ ਮੇਰੀ ਬੱਖੀ ਵਿੱਚ ਵੱਜੀ, ਪੇਟ 'ਚ। ਕਹਿੰਦੀ ਪਹਿਲਾਂ ਤਾਂ ਮੇਰੇ ਜ਼ੋਰ ਨਾਲ ਦਰਦ ਹੋਇਆ, ਮੈਂ ਉਹਦੇ ਵੱਲ ਵੇਖਿਆ, ਫਿਰ ਉਹ ਬਜ਼ੁਰਗ ਬਹੁਤ ਸੀ, ਮੈਂ ਉਹਨਾਂ ਨੂੰ ਕੀ ਕਹਿਣਾ ਸੀ। ਉਹਨੇ ਵੀ ਕਿਹਾ ਧੀਏ ਕੋਈ ਗੱਲ ਨਹੀਂ, ਧੀਏ ਕੋਈ ਗੱਲ ਨਹੀਂ। ਮੈਂ ਵੀ ਹੱਥ ਜੋੜਿਆ। ਕਹਿੰਦੀ ਫਿਰ ਮੈਂ ਮੱਥਾ ਟੇਕਿਆ, ਪਰ ਉਦੋਂ ਦਾ ਮੇਰੇ ਦਰਦ ਹੋਈ ਜਾਂਦਾ, ਪਤਾ ਨਹੀਂ ਉਹ ਜ਼ੋਰ ਨਾਲ ਕੂਹਣੀ ਵੱਜ ਗਈ ਹੈ। ਕਹਿੰਦੀ ਉਦੋਂ ਦਾ ਮੇਰੇ ਬੱਖੀ ਵਿੱਚ ਦਰਦ ਹੋਈ ਜਾਂਦਾ। ਤੇ ਮੈਂ ਉਹ ਬੱਚੀ ਨੂੰ ਇੱਕੋ ਗੱਲ ਕਹੀ, ਕੋਈ ਦਵਾਈ ਨਹੀਂ ਲੈਣੀ, ਕੋਈ ਸਕੈਨ ਨਹੀਂ ਕਰਾਉਣੀ, ਇਹ ਦਰਦ ਗੁਰੂ ਨੇ ਹਟਾ ਦੇਣਾ, ਮੈਨੂੰ ਵਿਸ਼ਵਾਸ ਹੈ ਬੱਚੀਏ, ਜਿਸ ਗੱਲ ਕਰਕੇ ਕੰਮ ਰੁਕਿਆ ਸੀ ਮੇਰੇ Guru Ramdas ਜੀ ਨੇ ਉਹ ਇਲਾਜ ਕਰ ਦਿੱਤਾ ਤੇਰਾ, ਤੈਨੂੰ ਹੁਣ ਕਿਸੇ ਕੋਲ ਨਹੀਂ ਜਾਣ ਦੀ ਲੋੜ। ਉਹ ਜਿਹੜੀ ਗੱਲ ਸੀ ਗੁਰੂ ਨੇ ਇਲਾਜ ਕਰ ਦਿੱਤਾ। ਉਹ ਸ਼ਾਮਾਂ ਤੱਕ ਚਲੋ ਉਹਦਾ ਦਰਦ ਹਟ ਹੁਟ ਗਿਆ। ਸਾਧ ਸੰਗਤ ਤੁਸੀਂ ਹੈਰਾਨ ਹੋਵੋਗੇ, ਦਸਾਂ ਕੁ ਦਿਨਾਂ ਬਾਅਦ ਹੀ, ਪੰਦਰਾਂ ਦਿਨਾਂ ਬਾਅਦ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਈ। ਉਹ ਸਿਸਟਮ ਆਪਣੇ ਆਪ ਗੁਰੂ ਨੇ ਜੋ ਕੁਝ ਬੰਦ ਸੀ ਸਭ ਆਪਣੇ ਆਪ ਸਹੀ ਹੋ ਗਿਆ। ਤੇ ਸਵਾ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਦਾ ਦੁਬਾਰਾ ਫੋਨ ਆਇਆ, ਕਹਿੰਦੇ ਭਾਈ ਸਾਹਿਬ ਜੀ ਮਹਾਰਾਜ ਦੀ ਕਿਰਪਾ ਹੋ ਗਈ, ਕਹਿੰਦੀ ਰਿਪੋਰਟ ਪੋਜ਼ਿਟਿਵ ਆ ਗਈ।
ਮੈਂ ਉਹਨੂੰ ਕਿਹਾ ਹੁਣ ਧਿਆਨ ਰੱਖਿਓ। ਫਿਰ ਉਹਨੇ ਟ੍ਰੀਟਮੈਂਟ ਲੈਂਦੇ ਰਹੇ ਨੌ ਮਹੀਨੇ, ਸਤਿਗੁਰ ਦੀ ਬਖਸ਼ਿਸ਼ ਹੋਈ, ਬੜਾ ਤੰਦਰੁਸਤ ਬੱਚਾ ਹੁਣ ਉਹਨਾਂ ਦੇ ਜਨਮ ਹੋਇਆ। ਕਹਿਣ ਤੋਂ ਭਾਵ ਇਹ ਹੈ, ਤੁਸੀਂ ਗੁਰੂ ਦੇ ਦਰ ਤੇ ਵਿਸ਼ਵਾਸ ਨਾਲ ਜਾਓ, ਉੱਥੇ ਗੁਰੂ ਨੇ ਪਤਾ ਨਹੀਂ ਕਿਹਦੇ ਰਾਹੀਂ ਕੀ ਕੰਮ ਕਰਾ ਦੇਣਾ, ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪੈਂਦੀ, ਉਹ ਪਾਤਸ਼ਾਹ ਇੰਨੀ ਵੱਡੀ ਖੇਡ ਵਰਤਾ ਲੈਂਦਾ। ਸਾਧ ਸੰਗਤ, ਅੱਜ ਜ਼ਰੂਰਤ ਵਿਸ਼ਵਾਸ ਦੀ ਹੈ। ਮੈਂ ਕਥਾ ਵਿਸ਼ਵਾਸ ਤੋਂ ਸ਼ੁਰੂ ਕੀਤੀ ਸੀ। ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸਾਧੂ ਕੋਲ ਆ ਕੇ ਰੱਬ ਤੇ ਵਿਸ਼ਵਾਸ ਪੈਦਾ ਹੁੰਦਾ ਹੈ। ਸੰਤ ਦੀ ਡਿਊਟੀ ਹੈ, ਉਹ ਨਾਮ ਜਪਾਉਂਦਾ ਹੈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਫਿਰ ਆਪਾਂ ਕੀ ਕਰਨਾ? ਅਸੀਂ ਇੰਨੀ ਬੰਦਗੀ ਨਹੀਂ ਕਰ ਸਕਦੇ, ਗ੍ਰਸਤੀ ਬੰਦੇ ਅਸੀਂ ਇੰਨੀ ਬੰਦਗੀ ਭਗਤੀ ਨਹੀਂ ਕਰ ਸਕਦੇ, ਪਰ ਇਹ ਜ਼ਰੂਰ ਕਰੋ ਕਿ ਆਪਾਂ ਜਪਣ ਵਾਲਿਆਂ ਤੋਂ ਬਲਿਹਾਰ ਜਾਈਏ, ਆਪਣੇ ਘਰਾਂ ਵਿੱਚ ਵੀ ਜਪੀਏ। ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਤੂੰ ਬਲਿਹਾਰ ਜਾਇਆ ਕਰ, ਜਾਂ ਤੇਰੀ ਵੀ ਸੁਰਤ ਜੁੜ ਜਾਣੀ ਹੈ। ਇਹ ਚਿੱਤ ਜੋੜ ਕੇ ਆਪਾਂ ਕਹੀਏ ਕਿ ਪਾਤਸ਼ਾਹ ਕਿਰਪਾ ਕਰੋ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੈ ਕਿਨਾ ਤੋਂ ਲੈਣ ਜੋ ਤੇਰਾ, ਲੈਣ ਜੋ ਤੇਰਾ ਨਾਉ, ਤਿਨਾ ਕਹਿ ਹਉ ਸੱਦ ਕੁਰਬਾਨੇ ਜਾਉ। ਅੱਜ ਆਪਾਂ ਤਾਂ ਇਕੱਠੇ ਹੋਏ ਆ ਉਹਨਾਂ ਮਹਾਂਪੁਰਸ਼ਾਂ ਤੋਂ ਜਿਨ੍ਹਾਂ ਦੀਆਂ ਵਰਸੀਆਂ ਯਾਦਾਂ ਮਨਾ ਰਹੇ ਆ। ਆਪਾਂ ਉਹਨਾਂ ਤੋਂ ਬਲਿਹਾਰ ਜਾਣਾ, ਕੁਰਬਾਨ ਜਾਣਾ, ਤਾਂ ਜੋ ਅਸੀਂ ਵੀ ਜਪਣ ਲੱਗ ਜਾਈਏ। ਇੱਕ ਵਾਰ।
ਕੁਰਬਾਨ ਜਾ ਹਉ ਕੁਰ ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਵੰਨੇ ਜਾਉ।